ਸਭ ਤੋਂ ਵੱਡੀ ਗੱਲ ਪੰਜਾਬ ਦੇ ਵਾਸੀਆਂ ਨੂੰ ਬਹੁਤ ਘੱਟ ਪਤਾ, ਭਾਈ ਜੈਤੇ ਨੇ ਕਿਰਪਾਨ ਦੇ ਨਾਲ ਆਪਣੇ ਪਿਤਾ ਸੀ ਸਦਾਨੰਦ ਦਾ ਸੀਸ ਕਲਮ ਕੀਤਾ। ਸਦਾਨੰਦ ਦਾ ਸੀਸ ਕਲਮ ਕਰਕੇ ਭਾਈ ਸਦਾਨੰਦ ਦਾ ਸਰੀਰ ਉੱਥੇ ਰੱਖਿਆ ਤੇ ਭਾਈ ਜੈਤਾ ਗੁਰੂ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਬਾਲ ਗੋਬਿੰਦ ਰਾਏ ਕੋਲ ਆਏ ਤੇ ਜਿਹੜਾ ਧੜ ਸੀ ਉਹਦਾ ਸੰਸਕਾਰ ਭਾਈ ਲੱਖੀ ਸ਼ਾਹ ਵਣਜਾਰੇ ਨੇ ਕੀਤਾ ਔਰ ਆਪਣੇ ਘਰ ਨੂੰ ਅੱਗ ਲਾਤੀ।
ਹੂੰ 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 ਵਣਜਾਰੇ ਨੇ ਕੀਤਾ ਜੀ।
ਜਿਹੜੇ ਭਾਈ ਜੈਤੇ ਦੀ ਕੁਰਬਾਨੀ ਨੂੰ ਇਗਨੋਰ ਕਰਦੇ ਆ, ਸੋ ਕਾਲਡ ਉੱਚੀਆਂ ਧਰਾਂ, ਮੈਂ ਉਹਨਾਂ ਨੂੰ ਓਪਨ ਡਿਬੇਟ ਲਈ ਚੈਲੰਜ ਕਰਦਾ।
ਹੂੰ ਹਾਂ
ਉਹ ਮੈਨੂੰ ਆ ਕੇ ਦੱਸ ਦੇਣ ਪੰਥ ਲਈ ਉਹਨਾਂ ਦੀ ਕੀ ਕੰਟਰੀਬਿਊਸ਼ਨ। ਦਿੱਲੀ ਦੀ ਪੁਰਾਣੀ ਪਾਰਲੀਮੈਂਟ ਤੇ ਨਵੀਂ ਪਾਰਲੀਮੈਂਟ, ਅੱਧੇ ਤੋਂ ਵੱਧ ਦਿੱਲੀ ਭਾਈ ਲੱਖੀ ਸ਼ਾਹ ਵਣਜਾਰੇ ਦੀ ਮਲਕੀਅਤ ਹੈ।
ਜੀ, ਹਾਂ ਹਾਂ ਹਾਂ, ਕੀ ਬਾਤ ਹੈ।
ਭਾਈ ਲੱਖੀ ਸ਼ਾਹ ਵਣਜਾਰਾ ਏਡਾ ਵੱਡਾ ਵਪਾਰੀ ਸੀ, ਅੱਜ ਦੇ ਅੰਬਾਨੀ ਅਡਾਨੀ ਉਹਦੇ ਬਰਾਬਰ ਕੁਛ ਨਹੀਂ।
ਹੂੰ
ਉਸ ਟਾਈਮ ਤੇ ਸਾਰੇ ਏਸ਼ੀਆ 'ਚ ਉਹਦਾ ਵਪਾਰ ਚੱਲਦਾ ਸੀ। ਔਰ ਭਾਈ ਲੱਖੀ ਸ਼ਾਹ ਵਣਜਾਰੇ ਦੀ ਅੰਸ਼ ਵੰਸ਼ ਚੋਂ ਵੀ ਕਈ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ। ਭਾਈ ਜੈਤੇ ਦੀ ਏਡੀ ਵੱਡੀ ਕੁਰਬਾਨੀ ਆ, ਅਸੀਂ ਜਾਤ ਪਾਤ ਦੇ ਜਿੱਲਣ ਚ ਚਿੱਕੜ 'ਚ ਫਸ ਕੇ ਅਸੀਂ ਇਸ ਗੱਲ ਤੋਂ ਉੱਪਰ ਉੱਠ ਕੇ ਕਿਉਂ ਨਹੀਂ ਇਸ ਚੀਜ਼ ਨੂੰ ਕ੍ਰੈਡਿਟ ਦਿੰਦੇ?
ਹੂੰ ਹੂੰ
ਅਸੀਂ ਇਸ ਗੱਲ ਨੂੰ ਡਿਸਕ੍ਰੈਡਿਟ ਕਿਉਂ ਕਰਦੇ? ਭਾਈ ਜੈਤਾ ਉਹ ਸਿੰਘ ਆ ਜਿਹਨੂੰ ਗੁਰੂ ਸਾਹਿਬ ਕਹਿੰਦੇ ਰੰਗਰੇਟਾ ਗੁਰੂ ਕਾ ਬੇਟਾ।
ਬਿਲਕੁਲ।
ਕਿੱਡੀ ਵੱਡੀ ਗੱਲ ਹੈ।
ਹੂੰ
ਫਿਰ ਭਾਈ ਜੈਤਾ ਤੇ ਦਸਵੇਂ ਪਾਤਸ਼ਾਹ ਗੱਤਕਾ ਇਕੱਠੇ ਖੇਡਦੇ ਰਹੇ, ਇੱਕੇ ਉਸਤਾਦ ਤੋਂ ਗੱਤਕਾ ਸਿੱਖਦੇ ਰਹੇ।
ਹੂੰ ਹੂੰ
ਔਰ ਭਾਈ ਜੈਤਾ ਜੰਗਾਂ ਦੇ ਵਿੱਚ ਵੀ ਹਿੱਸਾ ਲੈਂਦਾ ਰਿਹਾ।
ਵਾਹ।
ਭਾਈ ਜੈਤੇ ਨਾਲ ਦੀ ਨੇਜੇਬਾਜ਼ੀ, ਤਲਵਾਰਬਾਜ਼ੀ ਕੋਈ ਨਹੀਂ ਸੀਗਾ।
ਹੂੰ
ਜਦੋਂ ਭਾਈ ਜੈਤਾ ਮੈਦਾਨੇ ਜੰਗ 'ਚ ਜੂਝਦੇ ਸੀਗੇ, ਵੈਰੀਆਂ 'ਚ ਭਗਦੜ ਮਚ ਜਾਂਦੀ ਵੀ ਜੀਵਨ ਸਿੰਘ ਜੈਤਾ ਆ ਗਿਆ। ਭਾਈ ਜੈਤੇ ਦਾ ਵੀ ਨਾਲ ਰੈਫਰੈਂਸ ਦੇਣਾ ਚਾਹੀਦਾ।
ਹੂੰ
ਭਾਈ ਜੈਤੇ ਦੀ ਹਵੇਲੀ ਅਨੰਦਪੁਰ ਸਾਹਿਬ 'ਚ ਅਜੇ ਵੀ ਹੈਗੀ ਆ, ਉਹਦੀਆਂ ਯਾਦਗਾਰਾਂ ਅਜੇ ਵੀ ਹੈਗੀਆਂ।
ਹੈਗੀ ਹੈ ਬਿਲਕੁਲ।
ਮੈਂ ਇਹ ਸਮਝਦਾ ਜੇ ਅਸੀਂ ਜਾਤ ਪਾਤ ਦੇ ਚਿੱਕੜ 'ਚ ਫਸੇ ਆ ਤੇ ਫਿਰ ਅਸੀਂ ਗੁਰੂ ਸਾਹਿਬ ਦੇ ਕੀ ਲੱਗਦੇ?
ਹੂੰ
ਬਾਬਾ ਭੁੱਚੋ ਵਾਲਿਆ ਭਾਂਡੇ ਵੱਖਰੇ ਕਰਤੇ, ਉੱਤੇ ਭਾਂਡਿਆਂ ਤੇ ਨਾਂ ਲਿਖਤੇ, ਉਹਨੂੰ ਲਾਹਨਤ ਨਹੀਂ ਪਾਉਣੀ ਬਣਦੀ।
ਹਾਂ ਹਾਂ ਹਾਂ
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਚੀਜ਼ ਤੇ ਸੰਗਿਆਨ ਲੈਣਾ ਚਾਹੀਦਾ।
ਹਾਂ
ਜਿਹੜਾ ਨਿਹੰਗਾਂ ਸਿੰਘਾਂ ਦੀਆਂ ਜਥੇਬੰਦੀਆਂ 'ਚ ਵੀ ਬਾਟੇ ਦੋ ਕੀਤੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਬਾਟੇ ਵੱਖਰੇ ਕੀਤੇ ਨਹੀਂ।
ਹਾਂ ਜੀ।
ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਚੀਜ਼ ਨੂੰ ਮੰਨਦੇ ਹੁੰਦੇ ਤੇ ਪਹਾੜੀ ਰਾਜਿਆਂ ਨਾਲ ਗੁਰੂ ਸਾਹਿਬ ਦੀ ਵਿਰੋਧਤਾ ਕੀ ਸੀ?
ਹੂੰ ਬਿਲਕੁਲ।
ਜੇ ਦਸਵੇਂ ਪਾਤਸ਼ਾਹ ਵੱਖਰਾ ਨਹੀਂ ਕਰ ਸਕਦੇ ਤੇ ਤੁਹਾਡੀ ਕੀ ਔਕਾਤ ਹੈ ਤੇ ਤੁਹਾਡੀ ਕੀ ਕਰਤੂਤ ਹੈ?
ਹਾਂ
ਹਰਿਮੰਦਰ ਸਾਹਿਬ ਦੇ ਤੇ ਚਾਰ ਦਰਵਾਜ਼ੇ ਆ, ਕੋਈ ਵੀ ਆ ਜੇ, ਮੈਂ ਓਪਨ ਡਿਬੇਟ ਕਰਦਾ, ਮੈਂ ਗੱਲ ਕਰਦਾ।
ਹੂੰ ਹੂੰ
ਹਰਿਮੰਦਰ ਸਾਹਿਬ ਦੇ ਵਿੱਚ ਐਂਟਰੀ ਵੇਲੇ ਕਿਸੇ ਬੰਦੇ ਨੂੰ ਪੁੱਛਿਆ ਜਾਂਦਾ ਤੇਰੀ ਕਿਹੜੀ ਜਾਤ ਹੈ,
ਹੂੰ ਹੂੰ ਨਹੀਂ।
ਤੂੰ ਕਿਹੜੀ ਸਟੇਟ ਤੋਂ ਆਇਆ, ਕਿਹੜੇ ਦੇਸ਼ ਤੋਂ ਆਇਆ, ਕਿਹੜੇ ਧਰਮ ਨੂੰ ਮੰਨਦਾ, ਪੁੱਛਿਆ ਜਾਂਦਾ।
ਜੀ ਨਹੀਂ, ਬਿਲਕੁਲ।
ਜੇ ਗੁਰੂ ਰਾਮਦਾਸ ਦੇ ਦਰ ਦੇ ਵਿੱਚ ਸਾਨੂੰ ਐਂਟਰੀ ਵੇਲੇ ਨਹੀਂ ਪੁੱਛਿਆ ਜਾਂਦਾ ਤੇ ਨਿਹੰਗ ਸਿੰਘ ਦੇ ਭੁੱਚੋ ਵਾਲੇ ਬਾਬੇ ਕੌਣ ਹੁੰਦੇ?
ਹੂੰ ਹੂੰ ਇੱਥੇ ਅਕਾਲ ਤਖਤ ਸਾਹਿਬ ਨੂੰ ਵੀ ਬੋਲਣਾ ਚਾਹੀਦਾ ਹੈ ਵੀ ਭਾਈ ਇਹ ਭੁੱਚੋ ਵਾਲਾ ਕਿਉਂ ਇਹ ਗੱਲ ਜ਼ਿਕਰ ਕਰ ਰਿਹਾ ਵੀ ਉਹਨਾਂ ਦਾ ਚੌਥਾ ਪੌੜਾ ਵੱਖਰਾ ਸੀਗਾ।
ਨਾਨਕਸਰੀਏ ਗੁੱਸਾ ਕਰਨਗੇ। ਨਾਨਕਸਰੀਏ ਦਾ ਨਰਾਇਣ ਸਿੰਘ ਸੀ ਨਾ, ਜਿਹਨੇ ਸੰਤਾ ਸਿੰਘ ਨਿਹੰਗ ਨਾਲ ਅਕਾਲ ਤਖਤ ਸਾਹਿਬ ਬਣਾਉਣ 'ਚ ਮਦਦ ਕੀਤੀ ਸੀ।
ਹੂੰ ਹੂੰ
ਉਹਨੂੰ ਮੁੜ ਕੇ ਤਨਖਾਹ ਲੱਗੀ, ਅਕਾਲ ਤਖਤ ਸਾਹਿਬ ਤੇ ਤਲਬ ਕੀਤਾ, ਆਪਣੀ ਕੰਟਰੀਬਿਊਸ਼ਨ ਦੱਸੋ।
ਹੂੰ ਹੂੰ
ਹੁਣ ਕਿਹੜੀ ਉੱਥੇ ਸ਼ਰਧਾ ਭਾਵਨਾ ਵਾ ਤੁਹਾਡੀ?
ਹੂੰ
ਜੇ ਤੁਸੀਂ ਉੱਥੇ ਗੁਰੂ ਨਾਨਕ ਸਾਹਿਬ ਨੂੰ ਲੰਗਰ ਦਾ ਭੋਗ ਲਵਾਉਣ ਤੋਂ ਲੜ ਪੈਂਦੇ ਜੇ ਤੇ ਐਸਐਸਪੀ ਜਗਰਾਉਂ ਨੂੰ ਆ ਕੇ ਫੈਸਲਾ ਕਰਾਉਣਾ ਪੈਂਦਾ।
ਹੂੰ ਹੂੰ
ਮੈਂ ਔਨ ਰਿਕਾਰਡ ਗੱਲ ਕਰ ਰਿਹਾ।
ਹੂੰ
ਮੈਂ ਆਉਣ ਵਾਲੇ ਟਾਈਮ ਤੇ ਮੈਂ ਡਿਟੇਲ ਤਿਆਰ ਕਰਕੇ ਮੈਂ ਇਹਨਾਂ ਨੂੰ ਡਿਬੇਟ ਵਾਸਤੇ ਵੀ ਚੈਲੰਜ ਕਰੂੰਗਾ।
ਐਡੀ ਵੱਡੀ ਕੁਰਬਾਨੀ ਇੱਕ ਨਾ ਸੀਮਤ ਧੜੇ ਦੇ ਨਾਲ ਜੋੜ ਕੇ, ਜਿਸ ਤਰ੍ਹਾਂ ਕਹਿ ਲਈਏ ਆਪਾਂ ਵੀ ਮਜ਼ਹਬੀ ਸਿੱਖਾਂ ਦੇ ਨਾਲ ਜੋੜ ਕੇ ਉਹਨੂੰ ਛੋਟੀ ਕਰ ਦਿੱਤਾ ਗਿਆ। ਵੀ ਗੁਰੂ ਸਾਹਿਬ ਜਿਹੜਾ ਬਾਬਾ ਜੈਤਾ ਉਹ ਤੇ ਸਭ ਦਾ ਸਾਂਝਾ ਸੀ। ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਕੀਤਾ ਵੀ ਬਾਬਾ ਜੈਤਾ ਜੀ ਤਾਂ ਸਭ ਦੇ ਸਾਂਝੇ ਸੀਗੇ, ਤੇ ਇਹ ਇੱਕ ਧੜੇ ਦੇ ਨਾਲ ਜੋੜ ਕੇ ਜਾਂ ਇੱਕ ਜਾਤ ਦੇ ਨਾਲ ਜੋੜ ਕੇ ਕੁਰਬਾਨੀ ਨੂੰ ਛੋਟਿਆ ਕਰ ਦਿੱਤਾ ਗਿਆ। ਇਹ ਸਾਡੇ ਲੋਕਾਂ ਤੇ ਇਲਜ਼ਾਮ ਲੱਗਦਾ।
ਸਰ, ਇਲਜ਼ਾਮ ਸੱਚਾ ਵਾ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਮਨਾਈ ਜਾ ਰਹੀ ਹੈ, ਉੱਥੇ ਨਾਲ ਦੇ ਨਾਲ ਇੱਕ ਹੋਰ ਸੂਰਮੇ ਦਾ ਜ਼ਿਕਰ ਹੋਣਾ ਬਹੁਤ ਜ਼ਰੂਰੀ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸੀਸ ਚੁੱਕ ਕੇ ਦਿੱਲੀ ਤੋਂ ਤੇ ਅਨੰਦਪੁਰ ਸਾਹਿਬ ਪਹੁੰਚਾਇਆ ਸੀ। ਕਹਿੰਦੇ ਵੀ ਪੰਥ ਦੀ ਉਹਨਾਂ ਨੇ ਪੱਗ ਰੱਖੀ। ਆਪਾਂ ਅੱਜ ਉਸ ਯੋਧੇ ਬਾਰੇ ਗੱਲਬਾਤ ਕਰਾਂਗੇ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਣਸੁਣੀਆਂ ਨੇ, ਜਿਹੜੀਆਂ ਪ੍ਰਚਾਰੀਆਂ ਨਹੀਂ ਗਈਆਂ ਜਾਂ ਸਾਡੇ ਕੋਲੋਂ ਰਹਿ ਗਈਆਂ, ਸਾਡੇ ਲੋਕਾਂ ਤੱਕ ਪਹੁੰਚਾਈਆਂ ਨਹੀਂ ਗਈਆਂ। ਕੋਸ਼ਿਸ਼ ਕਰਦੇ ਹਾਂ ਆਪਾਂ ਕੁਝ ਗੱਲਾਂ ਹੋਰ ਵਿਚਾਰਦੇ ਹਾਂ ਬਾਬਾ ਜੈਤਾ ਜੀ ਜਾਨੀ ਬਾਬਾ ਜੀਵਨ ਸਿੰਘ ਜੀ ਬਾਰੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖ ਰਹੇ ਹੋ ਜੀ ਬਾਬਾ ਜੈਤਾ ਜੀ ਦਾ ਜੀਵਨ? ਕਹਿੰਦੇ ਵੀ ਬਹੁਤ ਵੱਡੀ ਗੱਲ ਸੀਗੀ, ਤੇ ਕਹਿੰਦੇ ਇੰਨੀ ਕੁ ਗੱਲ ਨਿਬੇੜ ਦਿੰਦੇ ਵੀ ਅਨੰਦਪੁਰ ਸਾਹਿਬ ਉਹਨਾਂ ਨੇ ਸੀਸ ਬਚਾਇਆ। ਸਾਰੇ ਪ੍ਰਚਾਰਕ ਇੱਥੇ ਕੀ ਨਿਬੇੜ ਦਿੰਦੇ, ਕੋਈ ਨਵੀਆਂ ਗੱਲਾਂ ਉਹਨਾਂ ਬਾਰੇ ਜ਼ਿਕਰ ਕਰਨਾ।
ਦੇਖੋ ਸਰ, ਮੈਂ ਬੇਨਤੀ ਇਹ ਕਰੂੰਗਾ ਵੀ ਮੈਂ ਬਾਬਾ ਜੀਵਨ ਸਿੰਘ ਬਾਰੇ ਜਦੋਂ ਤੋਂ ਸਟੱਡੀ ਕਰਨਾ ਸ਼ੁਰੂ ਕੀਤਾ ਅੱਠ ਦਸ ਸਾਲ ਤੋਂ,
ਜੀ
ਮੈਨੂੰ ਲੱਭਦੇ ਲੱਭਦੇ ਇੱਕ ਗੱਲ ਲੱਭੀ।
ਹਾਂ
ਇੱਕ ਦਿੱਲੀ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਆ ਰਾਗਨੀ ਸ਼ਰਮਾ
ਜੀ, ਹਾਂ, ਮੋਗੇ ਵਾਲੇ, ਮੋਗੇ ਤੋਂ
ਸ਼ਾਇਦ, ਹਾਂ, ਉਹਨਾਂ ਨੇ ਬਾਬਾ ਜੀਵਨ ਸਿੰਘ ਤੇ ਪੀ ਐਚ ਡੀ ਕੀਤੀ।
ਜੀ।
ਉਹਨਾਂ ਦੀ ਮੈਂ ਇੰਟਰਵਿਊ ਸੁਣੀ ਹੈ ਔਰ ਉਹਨਾਂ ਦੇ ਕੋਲ ਬਾਬਾ ਜੀਵਨ ਸਿੰਘ ਨਾਲ ਸੰਬੰਧਿਤ ਉਸ ਟਾਈਮ ਦੇ ਗ੍ਰੰਥ ਉਹਨਾਂ ਦੇ ਕੋਲ ਮੌਜੂਦ ਹੈ।
ਹਾਂ, ਵਾਹ।
ਤੇ ਪੰਜਾਬੀ ਇਸ ਗੱਲ ਤੋਂ ਸੇਧ ਕਿਉਂ ਨਹੀਂ ਲੈਂਦੇ?
ਹੂੰ
ਅਸੀਂ ਥੋੜ੍ਹਾ ਜਿਹਾ ਰੈਫਰੈਂਸ ਦੇਣਾ ਪੈਂਦਾ।
ਜੀ।
ਗੁਰੂ ਸਾਹਿਬ ਨੇ ਸਾਨੂੰ ਜਿਸ ਜਾਤ ਪਾਤ ਦੇ ਚਿੱਕੜ ਚੋਂ ਕੱਢਿਆ,
ਹਾਂ,
ਗੁਰੂ ਸਾਹਿਬ ਕਹਿੰਦੇ ਵੀ ਯਾਰ ਤੁਸੀਂ ਵੀ ਆ ਆ ਪੰਜ ਜਾਤਾਂ ਤੁਹਾਡੀਆਂ ਅੱਜ ਤੋਂ ਖਤਮ, ਤੁਸੀਂ ਖਾਲਸਾ।
ਹਾਂ, ਹੂੰ
ਇਹ ਚੀਜ਼ ਸਾਡੇ ਮੰਨਣ 'ਚ ਕਿਉਂ ਨਹੀਂ ਆਉਂਦੀ?
ਹੂੰ
ਅਸੀਂ ਪੰਜਾਬੀ ਹਵਾ 'ਚ ਫਿਰਦੇ ਆਂ, ਮੈਂ ਜੱਟ, ਮੈਂ ਸਵਰਨ ਜਾਤੀ, ਫਲਾਨਾ ਆ ਫਲਾਨਾ ਆ,
ਹੂੰ ਜੀ,
ਫਿਰ ਅਸੀਂ ਕਿਵੇਂ ਦਾਅਵਾ ਕਰ ਸਕਦੇ ਅਸੀਂ ਗੁਰੂ ਸਾਹਿਬ ਨੂੰ ਮੰਨਦੇ?
ਹੂੰ
ਹੁਣ ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਮਨਾਈ ਹੈ।
ਹੂੰ
ਮੈਂ ਪੰਜਾਬ ਦੇ ਲੋਕਾਂ ਨੂੰ, ਸਾਰੇ ਭਾਈਚਾਰਿਆਂ ਦੇ ਲੋਕਾਂ ਨੂੰ ਕੁਝ ਗੱਲਾਂ ਦੱਸਣੀਆਂ ਚਾਹੂੰਗਾ ਜਿਹੜੀਆਂ ਬਹੁਤ ਘੱਟ ਜ਼ਿਕਰ ਆਇਆ।
ਹੂੰ ਜੀ ਜੀ ਹੂੰ
ਬਾਬਾ ਜੈਤੇ ਦਾ ਪਿਤਾ ਸਦਾਨੰਦ
ਹਾਂ
ਗੁਰੂ ਤੇਗ ਬਹਾਦਰ ਸਾਹਿਬ ਨਾਲ ਬਹੁਤ ਪਿਆਰ ਸੀ।
ਹੂੰ
ਬਾਬੇ ਬਕਾਲੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਤਪੱਸਿਆ ਕਰਦੇ ਸੀ,
ਹੂੰ
ਭਾਈ ਸਦਾਨੰਦ ਬਾਹਰ ਬੈਠੇ ਹੁੰਦੇ ਸੀ।
ਹੂੰ
ਜਦੋਂ ਬਾਹਰ ਆਉਂਦੇ ਸੀਗੇ, ਉਹਦੇ ਕੋਲੋਂ ਰਬਾਬ ਸੁਣਦੇ ਸੀ।
ਹਾਂ ਵਾਹ।
ਔਰ ਸਦਾਨੰਦ ਜਿਹੜਾ ਵਾ, ਉਹਨਾਂ ਦੇ ਉਸਤਾਦ ਸੀ ਦਿੱਲੀ ਰਾਇਸਨਾ ਪਿੰਡ, ਦਿਲ ਵਾਲੀ ਗਲੀ, ਭਾਈ ਕਲਿਆਣੇ ਦੀ ਧਰਮਸ਼ਾਲਾ, ਉੱਥੋਂ ਸੰਗੀਤ ਸਿੱਖਦੇ ਸੀਗੇ।
ਹੂੰ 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 ਆਹ
ਇਹਨਾਂ ਦੇ ਉਸਤਾਦ ਸੀ ਪੰਡਿਤ ਸ਼ਿਵ ਨਾਰਾਇਣ।
ਹੂੰ
ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਭਾਈ ਸਦਾਨੰਦ ਨੂੰ ਪੁੱਛਿਆ, ਸਦਾਨੰਦ ਉਦਾਸ ਕਿਉਂ ਆ?
ਜੀ ਹੂੰ
ਇੱਕ ਦਿਨ ਫਿਰ ਉਹਨਾਂ ਦੱਸਿਆ, ਕਹਿੰਦਾ ਜੀ ਜਿਹੜੀ ਪੰਡਿਤ ਸ਼ਿਵ ਨਾਰਾਇਣ ਦੀ ਬੇਟੀ ਲਾਜਵੰਤੀ ਆ, ਮੇਰਾ ਚਾਹੁੰਦਾ ਮੇਰਾ ਵਿਆਹ ਉਹਦੇ ਨਾਲ ਹੋਵੇ, ਮੈਂ ਰਿਸ਼ਤਾ ਕਰਨਾ ਚਾਹੁੰਦਾ ਉਹਦੇ ਨਾਲ,
ਹੂੰ ਹੂੰ ਹੂੰ
ਪਰ ਅੜਚਣਾ ਬਹੁਤ ਹੈ, ਰੁਕਾਵਟਾਂ ਬਹੁਤ ਹੈ।
ਹੂੰ
ਗੁਰੂ ਸਾਹਿਬ ਕਹਿੰਦੇ ਕੋਈ ਗੱਲ ਨਹੀਂ,
ਹੂੰ
ਆਪਾਂ ਕਰ ਲਾਂਗੇ ਰਿਸ਼ਤਾ।
ਹੂੰ
ਉਸ ਤੋਂ ਬਾਅਦ ਐਸਾ ਕੁਝ ਟਾਈਮ ਬਣਿਆ, ਪੰਡਿਤ ਸ਼ਿਵ ਨਾਰਾਇਣ ਦੀ ਜਿਹੜੀ ਬਰਾਦਰੀ ਸੀ, ਉਹਨਾਂ ਨੇ ਪੰਡਿਤ ਸ਼ਿਵ ਨਾਰਾਇਣ ਤੇ ਇੰਨਾ ਦਬਾਅ ਪਾਇਆ ਕਿ ਉਹ ਸਦਾਨੰਦ ਇੱਕ ਸ਼ੂਦਰ ਹੈ,
ਹੂੰ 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 ਹਾਂ
ਉਹਦੇ ਨਾਲ ਤੇਰੀ ਲੜਕੀ ਦੀ ਸ਼ਾਦੀ ਅਸੀਂ ਨਹੀਂ ਹੋਣ ਦੇਣੀ,
ਬਣਦੀ ਨਹੀਂ। ਹੂੰ ਹੂੰ
ਰੋਕ ਲਾਤੀ। ਉਹ ਬਰਾਦਰੀ ਤੋਂ ਹਾਰ ਮੰਨ ਗਿਆ।
ਹੂੰ
ਫਿਰ ਉਹਨੇ ਆਪਣੀ ਬੇਟੀ ਲਾਜਵੰਤੀ ਨੂੰ ਅਲੀਗੜ੍ਹ ਕੋਇਲ ਨਗਰ ਦੇ ਵਿੱਚ ਭੇਜਤਾ, ਜਿਹੜਾ ਉਹਦਾ ਪਿੱਤਰੀ ਪਿੰਡ ਸੀ।
ਹੂੰ ਜੀ
ਪਰ ਸਮਾਂ ਬਣਿਆ, ਗੁਰੂ ਤੇਗ ਬਹਾਦਰ ਸਾਹਿਬ ਨੇ
ਹੂੰ ਹੂੰ
ਪੰਡਤ ਸ਼ਿਵ ਨਾਰਾਇਣ ਨੂੰ ਖੁਦ ਮਿਲੇ, ਮਿਲ ਕੇ ਗੱਲ ਕੀਤੀ, ਦੋਨਾਂ ਦੀ ਸ਼ਾਦੀ ਹੋਈ,
ਹਾਂ ਹੂੰ ਹੂੰ
ਭਾਈ ਸਦਾਨੰਦ ਦੀ ਔਰ ਲਾਜਵੰਤੀ ਦੀ ਸ਼ਾਦੀ ਹੋ ਗਈ।
ਹੂੰ ਲਾਜਵੰਤੀ ਦੀ। ਉਹ ਹਿੰਦੂਆਂ ਦੇ ਘਰ ਵਿਆਹੇ ਗਏ।
ਹਾਂ, ਔਰ ਉਹਨਾਂ ਦੇ ਘਰ ਬੇਟਾ ਜੈਤਾ ਪੈਦਾ ਹੋਇਆ।
ਹੂੰ ਹਾਂ
ਹੁਣ ਜਦੋਂ ਬੀਬੀ ਲਾਜਵੰਤੀ ਵਿਆਹ ਕੇ ਆਉਂਦੀ ਹੈ ਅਨੰਦਪੁਰ ਸਾਹਿਬ,
ਹੂੰ
ਉੱਥੇ ਗੁਰੂ ਕੇ ਮਹਿਲਾਂ ਦੇ ਵਿੱਚ ਇਹ ਸੀ, ਲਾਜਵੰਤੀ ਦਾ ਮਾਤਾ ਗੁਜਰੀ ਜੀ ਨਾਲ ਇੰਨਾ ਪਿਆਰ ਸੀ,
ਹੂੰ ਹੂੰ
ਮਾਤਾ ਜੀ ਨੇ ਉਹਦਾ ਲਾਜਵੰਤੀ ਦਾ ਨਾਂ ਰੱਖਿਆ ਸੀ ਪ੍ਰੇਮੋ,
ਪ੍ਰੇਮੋ। ਹੂੰ ਹਾਂ
ਵੀ ਇਹ ਪ੍ਰੇਮ ਸਰੂਪ ਹੈ। ਕੋਈ ਵੀ ਘਰ ਦਾ ਕੰਮ ਪ੍ਰੇਮੋ ਨੂੰ ਪੁੱਛਣ ਤੋਂ ਬਿਨਾਂ ਨਹੀਂ ਹੁੰਦਾ।
ਹੂੰ ਸਹੀ।
ਸੋ ਭਾਈ ਜੈਤਾ ਜੀ ਜਿਹੜੇ ਆ, ਉਹਨਾਂ ਦਾ ਜੀਵਨ ਸਾਡੇ ਵਾਸਤੇ ਇੱਕ ਚਾਨਣ ਮਨਾਰਾ।
ਹੂੰ ਹੂੰ
ਉਧਰੋਂ ਆਹ ਰਿਸ਼ਤਾ ਹੋ ਗਿਆ।
ਹੂੰ
ਭਾਈ ਜੈਤੇ ਦਾ ਜਿਹੜਾ ਆਪਣਾ ਵਿਆਹ ਵਾ, ਉਹ ਪੱਟੀ ਵਾਸੀ ਭਾਈ ਖਜਾਨ ਸਿੰਘ ਰਿਆੜ ਦੀ ਬੇਟੀ ਰਾਜ ਦੇਵੀ ਨਾਲ ਹੋਇਆ।
ਹੂੰ ਹੂੰ
ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਾਂਝੀਵਾਲਤਾ ਸਿਰਜੀ।
ਹੂੰ ਵਾਹ।
ਤਿੰਨ ਸੌ ਪੰਜਾਹ ਸਾਲਾਂ ਦੇ ਲੋਕਾਂ ਨੂੰ ਮੈਂ ਇਹ ਵੀ ਬੇਨਤੀ ਸਾਥ ਦੱਸਣਾ ਚਾਹੂੰਗਾ, ਦਸਵੇਂ ਪਾਤਸ਼ਾਹ ਨੇ ਤਾਂ ਜਾਤ ਪਾਤ ਬਾਅਦ ਚ ਖਤਮ ਕੀਤੀ।
ਹੂੰ ਹੂੰ
ਗੁਰੂ ਤੇਗ ਬਹਾਦਰ ਸਾਹਿਬ ਨੇ ਐਡਾ ਅਲੋਕਾਰੀ ਕੰਮ ਕੀਤਾ ਜਿਹੜਾ ਉਸ ਟਾਈਮ ਤੇ ਪੋਸੀਬਲ ਨਹੀਂ ਸੀ।
ਅੱਛਾ। ਹੂੰ ਹੂੰ
ਉਸ ਟਾਈਮ ਤੇ ਸਮਾਜ ਦੀ ਕੀ ਹਾਲਤ ਹੋਊਗੀ, ਜਿਹੜਾ ਰਿਸ਼ਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਕਰਾਇਆ।
ਹੂੰ ਵਾਹ ਵਾਹ, ਕੀ ਬਾਤ।
ਔਰ ਅੱਗੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਣ ਲੱਗਦੇ ਆ,
ਹਾਂ ਹਾਂ
ਦਿੱਲੀ ਦੀ ਜੇਲ੍ਹ ਦੇ ਵਿੱਚ ਕੋਤਵਾਲ ਸੀ ਅਬਦੁੱਲਾ।
ਜੀ।
ਅਬਦੁੱਲਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਵੇਰੇ ਸ਼ਾਮ ਡਿਊਟੀ ਤੇ ਆਉਣ ਲੱਗਿਆ ਨਮਸਕਾਰ ਕਰਦਾ ਸੀ।
ਹੂੰ
ਉਹਨੇ ਹੱਥ ਜੋੜ ਕੇ ਕਹਿਣਾ, ਗੁਰੂ ਸਾਹਿਬ ਕੋਈ ਸੇਵਾ ਦੱਸੋ।
ਵਾਹ।
ਈਵਨ ਇਹ ਵੀ ਕਿਹਾ, ਮੈਂ ਤੁਹਾਨੂੰ ਸੇਫ ਰਸਤਾ ਦੇ ਦੇਣਾ, ਤੁਸੀਂ ਨਿਕਲ ਜਾਓ। ਗੁਰੂ ਸਾਹਿਬ ਕਹਿੰਦੇ ਨਿਕਲਣਾ ਨਹੀਂ।
ਹੂੰ ਹੂੰ
ਫੇਰ ਇੱਕ ਦਿਨ ਚਲੋ ਗੱਲ ਚੱਲਦੀ, ਉਹ ਕਹਿੰਦਾ ਜੀ, ਕਹਿੰਦੇ ਤੂੰ ਜੋ ਸੇਵਾ ਠੀਕ ਸਮਝੇ ਕਰ ਲਈ ਯਾਰ।
ਹਾਂ
ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਸ਼ਹੀਦ ਹੋ ਗਏ, ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋ ਗਏ।
ਜੀ। ਹੂੰ
ਔਰ ਦਿੱਲੀ ਵਾਲਿਆਂ ਨੇ ਅਨਾਉਂਸ ਕਰਤਾ ਪਬਲਿਕਲੀ, ਜੇ ਕੋਈ ਸਿੱਖ ਹੈ ਤਾਂ ਚੁੱਕ ਲਵੇ ਆਪਣੇ ਗੁਰੂ ਦੀ ਲੋਥ।
ਹੂੰ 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 ਹੂੰ
ਤੇ ਪਬਲਿਕਲੀ ਅਨਾਉਂਸਮੈਂਟ ਹੋਈ।
ਵਾਹ।
ਉਧਰ ਪਲੈਨਿੰਗ ਇਹ ਬਣੀ ਸੀ, ਭਾਈ ਆਗਿਆ ਰਾਮ, ਭਾਈ ਸਦਾਨੰਦ ਦੇ ਵੱਡੇ ਭਰਾ, ਭਾਈ ਜੈਤਾ, ਭਾਈ ਗੁਰਬਖਸ਼ਾ, ਭਾਈ ਊਦਾ, ਭਾਈ ਨਨੂਆ, ਇਹ ਸਾਰੇ ਧਰਮਸ਼ਾਲਾ 'ਚ ਰਹਿੰਦੇ ਸੀ ਉੱਥੇ ਹੀ।
ਹੂੰ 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 ਉੱਥੇ ਹੀ ਦਿੱਲੀ।
ਇਹਨਾਂ ਸਾਰਿਆਂ ਨੇ ਪਲੈਨਿੰਗ ਬਣਾਈ।
ਹੂੰ
ਅਬਦੁੱਲੇ ਨੇ ਇਹਨਾਂ ਨੂੰ ਕਿਹਾ, ਮੈਂ ਇਸ ਤਰੀਕੇ ਨਾਲ ਸਾਈਡ ਤੇ ਚੱਲ ਜਾਊਂਗਾ, ਰਾਉਂਡ ਮਾਰਦਾ ਮਾਰਦਾ ਤੁਸੀਂ ਗੁਰੂ ਸਾਹਿਬ ਦੀ ਲੋਥ ਚੁੱਕ ਲਿਓ।
ਹੂੰ ਹੂੰ
ਸਭ ਤੋਂ ਵੱਡੀ ਗੱਲ ਪੰਜਾਬ ਦੇ ਵਾਸੀਆਂ ਨੂੰ ਬਹੁਤ ਘੱਟ ਪਤਾ, ਭਾਈ ਜੈਤੇ ਨੇ ਕਿਰਪਾਨ ਦੇ ਨਾਲ ਆਪਣੇ ਪਿਤਾ ਸੀਸ ਸਦਾਨੰਦ ਦਾ ਸੀਸ ਕਲਮ ਕੀਤਾ।
ਹੂੰ ਆ
ਸਦਾਨੰਦ ਦਾ ਸੀਸ ਕਲਮ ਕਰਕੇ ਭਾਈ ਸਦਾਨੰਦ ਦਾ ਸਰੀਰ ਉੱਥੇ ਰੱਖਿਆ ਤੇ ਭਾਈ ਜੈਤਾ ਗੁਰੂ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਬਾਲ ਗੋਬਿੰਦ ਰਾਏ ਕੋਲ ਆਏ ਤੇ ਜਿਹੜਾ ਧੜ ਸੀ ਉਹਦਾ ਸੰਸਕਾਰ ਭਾਈ ਲੱਖੀ ਸ਼ਾਹ ਵਣਜਾਰੇ ਨੇ ਕੀਤਾ ਔਰ ਆਪਣੇ ਘਰ ਨੂੰ ਅੱਗ ਲਾਤੀ।
ਹੂੰ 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 ਵਣਜਾਰੇ ਨੇ ਕੀਤਾ ਜੀ। ਹੂੰ
ਔਰ ਲੋਕਾਂ ਨੂੰ, ਆਮ ਜਨਤਾ ਨੂੰ ਇਹ ਵੀ ਦੱਸਣ ਦੀ ਲੋੜ ਹੈ, ਦਿੱਲੀ ਦੀ ਪੁਰਾਣੀ ਪਾਰਲੀਮੈਂਟ ਤੇ ਨਵੀਂ ਪਾਰਲੀਮੈਂਟ
ਹੂੰ ਜੀ,
ਅੱਧੇ ਤੋਂ ਵੱਧ ਦਿੱਲੀ ਭਾਈ ਲੱਖੀ ਸ਼ਾਹ ਵਣਜਾਰੇ ਦੀ ਮਲਕੀਅਤ ਹੈ।
ਹੂੰ ਹਾਂ ਹਾਂ ਹਾਂ, ਕੀ ਬਾਤ ਹੈ।
ਭਾਈ ਲੱਖੀ ਸ਼ਾਹ ਵਣਜਾਰਾ ਏਡਾ ਵੱਡਾ ਵਪਾਰੀ ਸੀ, ਅੱਜ ਦੇ ਅੰਬਾਨੀ ਅਡਾਨੀ ਉਹਦੇ ਬਰਾਬਰ ਕੁਛ ਨਹੀਂ।
ਹੂੰ ਹੂੰ
ਉਸ ਟਾਈਮ ਤੇ ਸਾਰੇ ਏਸ਼ੀਆ 'ਚ ਉਹਦਾ ਵਪਾਰ ਚੱਲਦਾ ਸੀ।
ਹੂੰ
ਔਰ ਭਾਈ ਲੱਖੀ ਸ਼ਾਹ ਵਣਜਾਰੇ ਦੀ ਅੰਸ਼ ਬੰਸ ਚੋਂ ਵੀ ਕਈ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ।
ਕੀ ਬਾਤ।
ਭਾਈ ਜੈਤੇ ਦੀ ਏਡੀ ਵੱਡੀ ਕੁਰਬਾਨੀ ਆ।
ਹੂੰ
ਅਸੀਂ ਜਾਤ ਪਾਤ ਦੇ ਜਿੱਲਣ ਚ ਚਿੱਕੜ ਚ ਫਸ ਕੇ ਅਸੀਂ ਇਸ ਗੱਲ ਤੋਂ ਉੱਪਰ ਉੱਠ ਕੇ ਕਿਉਂ ਨਹੀਂ ਇਸ ਚੀਜ਼ ਨੂੰ ਕ੍ਰੈਡਿਟ ਦਿੰਦੇ?
ਹੂੰ ਹੂੰ ਹੂੰ
ਅਸੀਂ ਇਸ ਗੱਲ ਨੂੰ ਡਿਸਕ੍ਰੈਡਿਟ ਕਿਉਂ ਕਰਦੇ?
ਹੂੰ
ਭਾਈ ਜੈਤਾ ਉਹ ਸਿੰਘ ਆ ਜਿਹਨੂੰ ਗੁਰੂ ਸਾਹਿਬ ਕਹਿੰਦੇ ਰੰਗਰੇਟਾ ਗੁਰੂ ਕਾ ਬੇਟਾ।
ਬਿਲਕੁਲ।
ਕਿੰਨੀ ਵੱਡੀ ਗੱਲ ਹੈ।
ਹੂੰ।
ਫਿਰ ਭਾਈ ਜੈਤਾ ਤੇ ਦਸਵੇਂ ਪਾਤਸ਼ਾਹ ਗੱਤਕਾ ਇਕੱਠੇ ਖੇਡਦੇ ਰਹੇ, ਇੱਕੇ ਉਸਤਾਦ ਤੋਂ ਗੱਤਕਾ ਸਿੱਖਦੇ ਰਹੇ।
ਹੂੰ। ਹੂੰ।
ਔਰ ਭਾਈ ਜੈਤਾ ਜੰਗਾਂ ਦੇ ਵਿੱਚ ਵੀ ਹਿੱਸਾ ਲੈਂਦਾ ਰਿਹਾ।
ਵਾਹ।
ਭਾਈ ਜੈਤੇ ਨਾਲ ਦੀ ਨੇਜੇਬਾਜ਼ੀ, ਤਲਵਾਰਬਾਜ਼ੀ ਕੋਈ ਨਹੀਂ ਸੀ ਕਰਦਾ।
ਹੂੰ।
ਜਦੋਂ ਭਾਈ ਜੈਤਾ ਮੈਦਾਨੇ ਜੰਗ 'ਚ ਜੂਝਦੇ ਸੀਗੇ, ਵੈਰੀਆਂ 'ਚ ਭਗਦੜ ਮੱਚ ਜਾਂਦੀ ਵੀ ਜੀਵਨ ਸਿੰਘ ਜੈਤਾ ਆ ਗਿਆ।
ਵਾਹ।
ਸੋ ਭਾਈ ਜੈਤੇ ਦਾ ਵੀ ਨਾਲ ਰੈਫਰੈਂਸ ਦੇਣਾ ਚਾਹੀਦਾ।
ਹੂੰ।
ਭਾਈ ਜੈਤੇ ਦੀ ਹਵੇਲੀ ਅਨੰਦਪੁਰ ਸਾਹਿਬ 'ਚ ਅਜੇ ਵੀ ਹੈਗੀ ਆ, ਉਹਦੀਆਂ ਯਾਦਗਾਰਾਂ ਅਜੇ ਵੀ ਹੈਗੀਆਂ।
ਹੈਗੀ ਹੈ, ਬਿਲਕੁਲ।
ਔਰ ਮੇਰੀ ਆਪਣੀ ਮਨ ਦੀ ਸੋਚ ਆ, ਮੈਂ ਬੀਬੀ ਰਾਗਨੀ ਸ਼ਰਮਾ ਨੂੰ ਮਿਲ ਕੇ ਇੱਕ ਵਾਰ ਉਹਨਾਂ ਕੋਲ ਜਿਹੜੇ ਗ੍ਰੰਥ ਨੇ ਜਿਹੜੇ ਭਾਈ ਜੈਤੇ ਦੇ ਉਸ ਟਾਈਮ ਤੇ ਉਹਨਾਂ ਨੇ ਆਪਣੇ ਰੱਖੇ ਨੇ ਬੜੇ ਸਨਮਾਨ ਸਹਿਤ ਸੰਭਾਲ ਕੇ, ਉਹ ਪਤਾ ਨਹੀਂ ਕਿੱਡਾ ਕੁ ਵੱਡਾ ਖਜ਼ਾਨਾ ਵਾ।
ਹੂੰ। ਹੂੰ। ਵਾਹ।
ਤੇ ਮੇਰੀ ਇਸ ਤਿੰਨ ਸੌ ਪੰਜਾਹ ਸਾਲੇ ਪੁਰਬ ਤੇ ਪੰਜਾਬ ਦੇ ਲੋਕਾਂ ਨੂੰ ਇਹੋ ਬੇਨਤੀ ਆ, ਗੁਰੂ ਸਾਹਿਬ ਨੇ ਤੁਹਾਨੂੰ ਜਾਤ ਪਾਤ ਦੇ ਚਿੱਕੜ ਚੋਂ ਕੱਢਿਆ, ਇਸ ਚਿੱਕੜ ਚੋਂ ਨਿਕਲੋ।
ਹੂੰ। ਹੂੰ। ਹੂੰ।
ਸਿੱਖ ਪੰਥ ਦੀ, ਖਾਲਸੇ ਦੀ ਇਹੋ ਹੀ ਵਿਲੱਖਣਤਾ ਵਾ।
ਹੂੰ।
ਬਾਣੀ ਕਹਿੰਦੀ ਹਮਰੀ ਜਾਤ ਪਾਤ ਗੁਰ ਸਤਗੁਰ, ਹਮ ਵੇਚਿਓ ਸਿਰ ਗੁਰ ਕੈ।
ਹੂੰ। ਬਿਲਕੁਲ। ਤੁਸੀਂ ਇੱਕ ਜ਼ਿਕਰ ਕੀਤਾ ਘਟਨਾ ਦਾ ਵੀ ਪਿਤਾ ਜੀ ਦਾ ਸੀਸ ਕੱਟ ਕੇ ਉੱਥੇ ਰੱਖਿਆ ਤੇ ਗੁਰੂ ਜੀ ਦਾ ਸੀਸ ਉਹਦੇ ਬਦਲੇ ਚੁੱਕਿਆ ਗਿਆ। ਇਹ ਸਵਾਲ ਮੈਂ ਅੱਗੇ ਵੀ ਇੱਕ ਦੋ ਬੰਦਿਆਂ ਨੂੰ ਕੀਤਾ ਤੇ ਉਹ ਕਹਿੰਦੇ ਸਾਡੇ ਮੰਨਣ 'ਚ ਨਹੀਂ ਇਹ ਗੱਲ ਆਉਂਦੀ। ਕਾਰਨ ਇਹ ਆ, ਉਹ ਕਹਿੰਦੇ ਵੀ ਉੱਥੇ ਤੇ ਮਾਹੌਲ ਹੀ ਇਸ ਤਰ੍ਹਾਂ ਦਾ ਜ਼ਿਆਦਾ ਬਣਿਆ ਸੀ ਤੇ ਕਿਸ ਤਰ੍ਹਾਂ ਜੈਤਾ ਆ ਇੰਨਾ ਸੀਸ, ਇਹਨਾਂ ਕੋਲ ਸਮਾਂ ਉਹਦੇ ਕੋਲ ਹੈਗਾ ਸੀ, ਇੰਨਾ ਸੀਸ ਕੱਟਿਆ, ਫਿਰ ਉੱਥੇ ਰੱਖਿਆ, ਫਿਰ ਚੁੱਕਿਆ।
ਦੇਖੋ ਭਾਜੀ, ਗੱਲ ਇਹ ਆ, ਤੁਸੀਂ ਕੋਤਵਾਲ ਅਬਦੁੱਲੇ ਦੀ ਸ਼ਰਧਾ ਭਾਵਨਾ ਵੇਖੋ।
ਹਾਂ। ਹਾਂ, ਅਬਦੁੱਲੇ ਦਾ ਜ਼ਿਕਰ ਨਹੀਂ ਕਿਸੇ ਨੂੰ ਪਤਾ,
ਅਬਦੁੱਲਾ ਨੇ ਹੀ ਇਹ ਮੈਨੇਜ ਕੀਤਾ ਸਾਰਾ।
ਸਾਰਾ ਉਹਨੇ ਕੀਤਾ। ਹਾਂ
ਉਸ ਤੋਂ ਬਾਅਦ ਅਬਦੁੱਲਾ ਇੰਨਾ ਵਰਾਗ ਚ ਆ ਗਿਆ, ਉੱਥੋਂ ਦਿੱਲੀ ਛੱਡ ਕੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੇ ਮਹਿਲ ਚ ਆ ਗਿਆ।
ਹਾਂ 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 ਵਾਹ।
ਅਬਦੁੱਲੇ ਦਾ ਕੁਛ ਰੈਫਰੈਂਸ ਮਿਲਦਾ ਵਾ, ਪੰਚਕੂਲੇ ਲਾਗੇ ਕੋਈ ਉਹਦਾ ਸਥਾਨ ਹੈਗਾ।
ਹੂੰ।
ਅਬਦੁੱਲੇ ਦੀ ਅੰਸ਼ਬੰਸ ਪਾਕਿਸਤਾਨ ਚਲੀ ਗਈ ਸੀ ਸੰਤਾਲੀ ਤੋਂ ਬਾਅਦ।
ਹੂੰ।
ਅਬਦੁੱਲੇ ਦੀ ਅੰਸ਼ਬੰਸ ਅਜੇ ਵੀ ਪਾਕਿਸਤਾਨ 'ਚ ਹੈਗੀ ਆ, ਅਜੇ ਖੋਜ ਦਾ ਵਿਸ਼ਾ।
ਹੂੰ। ਵਾਹ।
ਤੇ ਜਿਹੜੇ ਬੰਦੇ ਕਹਿੰਦੇ ਮੰਨਣ 'ਚ ਨਹੀਂ ਆਉਂਦਾ,
ਹੂੰ।
ਉਹਨਾਂ ਨੂੰ ਤਾਂ ਕੁਝ ਵੀ ਮੰਨਣ 'ਚ ਨਹੀਂ ਆਉਣਾ।
ਹੂੰ।
ਪੰਜਵਾਂ ਸਾਹਿਬਜ਼ਾਦਾ ਕਿਤਾਬ ਪੜ੍ਹ ਲੈਣ ਬਲਦੇਵ ਸਿੰਘ ਸੜਕਨਾਮਾ ਦੀ, ਉਹਦੇ ਵਿੱਚ ਕਿੰਨੀਆਂ ਸੈਂਕੜਿਆਂ ਕਿਤਾਬਾਂ ਦਾ ਜ਼ਿਕਰ ਆ
ਹੂੰ। ਹੂੰ।
ਜਿੱਥੋਂ ਇਹ ਚੀਜ਼ਾਂ ਆਉਂਦੀਆਂ।
ਪੰਜਵਾਂ ਸਾਹਿਬਜ਼ਾਦਾ।
ਪੰਜਵਾਂ ਸਾਹਿਬਜ਼ਾਦਾ।
ਹੂੰ।
ਔਰ ਮੈਂ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੂੰਗਾ, ਆਉਣ ਵਾਲੇ ਸਮੇਂ 'ਚ ਮੈਂ ਕੋਈ ਇੱਕ ਪ੍ਰੋਜੈਕਟ ਵੀ ਲਾਂਚ ਕਰੂੰਗਾ।
ਹੂੰ। ਹੂੰ।
ਗੁਰੂ ਸਾਹਿਬ ਨੇ ਸੀਸ ਦਿੱਤੇ, ਕੁਝ ਸਾਹ ਦਿੱਤੇ ਤੇ ਸਮਾਂ ਦਿੱਤਾ, ਉਹ ਟੌਪਿਕ ਇਹੋ ਹੀ ਹੋਊਗਾ ਇਸ ਟੌਪਿਕ ਤੇ ਵੀ ਪ੍ਰੋਜੈਕਟ ਹੋਊਗਾ ਵੀ ਭਾਈ ਜੈਤਾ ਐਡੀ ਵੱਡੀ ਕੁਰਬਾਨੀ, ਐਡੀਆਂ ਵੱਡੀਆਂ ਗੱਲਾਂ, ਰਸਤੇ ਵਿੱਚ ਜਿੱਥੇ ਜਿੱਥੇ ਭਾਈ ਜੈਤੇ ਨੇ ਦਿੱਲੀ ਤੋਂ ਲੈ ਕੇ ਇੱਥੋਂ ਤੱਕ ਅਨੰਦਪੁਰ ਸਾਹਿਬ ਤੇ ਜਿੱਥੇ ਜਿੱਥੇ ਟਿਕਾਣਾ ਕੀਤਾ, ਕਈਆਂ ਪੀਰਾਂ ਨੇ, ਇੱਕ ਰੈਫਰੈਂਸ ਆਉਂਦਾ ਵਾ, ਇੱਕ ਮੁਸਲਮਾਨ ਫਕੀਰ ਨੇ ਗੁਰੂ ਸਾਹਿਬ ਦੇ ਧੜ ਦੀ ਰਾਖੀ ਕੀਤੀ, ਕਿਉਂਕਿ ਭਾਈ ਜੈਤਾ ਥੱਕਿਆ ਬੜਾ ਸੀ, ਉਹ ਸੌਂ ਗਿਆ ਸੀ।
ਹੂੰ। ਹੂੰ। ਵਾਹ। ਹੂੰ ਹੂੰ ਸਹੀ। ਹੂੰ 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 ਹੂੰ
ਉਹ ਤੁਸੀਂ, ਮੈਂ ਉਹ ਜਗ੍ਹਾ ਦਾ ਤੁਹਾਨੂੰ ਰੈਫਰੈਂਸ ਅਲੱਗ ਅਲੱਗ ਵੀਡੀਓ 'ਚ ਦੇ ਦੂੰ।
ਹੂੰ
ਹਰਿਆਣੇ ਦੇ ਪਿੰਡ, ਦਿੱਲੀ ਦੇ ਪਿੰਡ, ਲਿਸਟ ਵਾਈਜ਼ ਭਾਈ ਜੈਤਾ ਇੱਥੇ ਇੱਥੇ ਰੁਕਿਆ ਤੇ ਭਾਈ ਸਦਾਨੰਦ ਦਾ ਸੀਸ ਕਲਮ ਕਰਕੇ ਉਹ ਰਲਦੀ ਮਿਲਦੀ ਉਮਰ ਸੀ ਤੇ ਰਲਦੀ ਮਿਲਦੀ ਬਾਡੀ ਸੀ।
ਹੂੰ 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 ਜੀ ਜੀ। ਹੂੰ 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 ਲੱਗਦਾ ਨਹੀਂ ਵੀ ਐਡੀ ਵੱਡੀ ਕੁਰਬਾਨੀ ਇੱਕ ਨਾ ਅਹ, ਸੀਮਤ ਅਹ, ਧੜੇ ਦੇ ਨਾਲ ਜੋੜ ਕੇ, ਜਿਸ ਤਰ੍ਹਾਂ ਕਹਿ ਲਈਏ ਆਪਾਂ ਵੀ ਅਹ, ਮਜ਼੍ਹਬੀ ਸਿੱਖਾਂ ਦੇ ਨਾਲ ਜੋੜ ਕੇ ਉਹਨੂੰ ਛੋਟੀ ਕਰ ਦਿੱਤਾ ਗਿਆ, ਵੀ ਗੁਰੂ ਸਾਹਿਬ ਜਿਹੜਾ ਬਾਬਾ ਜੈਤਾ ਉਹ ਤੇ ਸਭ ਦਾ ਸਾਂਝਾ ਸੀ। ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਕੀਤਾ ਵੀ ਬਾਬਾ ਜੈਤਾ ਜੀ ਤਾਂ ਸਭ ਦੇ ਸਾਂਝੇ ਸੀਗੇ, ਤੇ ਇਹ ਅਹ, ਇੱਕ ਧੜੇ ਦੇ ਨਾਲ ਜੋੜ ਕੇ ਜਾਂ ਇੱਕ ਜਾਤ ਦੇ ਨਾਲ ਜੋੜ ਕੇ ਕੁਰਬਾਨੀ ਨੂੰ ਛੋਟਿਆ ਕਰ ਦਿੱਤਾ ਗਿਆ। ਇਹ ਸਾਡੇ ਲੋਕਾਂ ਤੇ ਇਲਜ਼ਾਮ ਲੱਗਦਾ।
ਸਰ ਇਲਜ਼ਾਮ ਸੱਚਾ ਵਾ।
ਹੂੰ
ਜਿਹੜੇ ਭਾਈ ਜੈਤੇ ਦੀ ਕੁਰਬਾਨੀ ਨੂੰ ਇਗਨੋਰ ਕਰਦੇ ਆ
ਹੂੰ
ਸੋ ਕਾਲਡ ਉੱਚੀਆਂ ਧਿਰਾਂ,
ਹਾਂ
ਮੈਂ ਉਹਨਾਂ ਨੂੰ ਓਪਨ ਡਿਬੇਟ ਲਈ ਚੈਲੰਜ ਕਰਦਾ।
ਹੂੰ
ਉਹ ਮੈਨੂੰ ਆ ਕੇ ਦੱਸ ਦੇਣ ਪੰਥ ਲਈ ਉਹਨਾਂ ਦੀ ਕੀ ਕੰਟਰੀਬਿਊਸ਼ਨ।
ਹੂੰ
ਇਸੇ ਬਰਾਦਰੀ ਨਾਲ ਸੰਬੰਧਿਤ ਕਿੰਨੇ ਸਿੰਘ ਆ?
ਹੂੰ ਹੂੰ
ਭਾਈ ਨਬਾਹੂ ਸਿੰਘ,
ਹਾਂ
ਭਾਈ ਨਬਾਹੂ ਸਿੰਘ ਇੱਕ ਮੈਦਾਨੇ ਜੰਗ ਦੇ ਵਿੱਚ ਹਾਥੀ ਦੀ ਪੂਛ ਫੜ ਕੇ ਮਗਰ ਦੀ ਚੜਿਆ
ਹੂੰ ਆਹ
ਤੇ ਇੱਕੋ ਝਟਕੇ ਨਾਲ ਜਸਪਤ ਰਾਏ ਦਾ ਸਿਰ ਲਾਤਾ।
ਬਿਲਕੁਲ।
ਜਸਪਤ ਰਾਏ ਤੇ ਲਖਪਤ ਰਾਏ ਦੋ ਭਰਾ ਸੀ
ਹੂੰ
ਔਰ ਨਬਾਹੂ ਸਿੰਘ ਨੇ ਸਿਰ ਲਾਇਆ ਉਹ।
ਜੀ।
ਹੁਣ ਇਹ ਵੀ ਸਵਾਲ ਆ, ਇਹ ਕੁਰਬਾਨੀ ਜਿਹੜੀ ਨੈਗਲੈਕਟ ਕਿਹਨੇ ਕੀਤੀ, ਕਿਹੜੀਆਂ ਧਿਰਾਂ ਨੇ ਕੀਤੀ?
ਹੂੰ ਹੂੰ ਹੂੰ
ਅਸੀਂ ਫਿਰ ਮੈਂ ਇਹ ਸਮਝਦਾ ਜੇ ਅਸੀਂ ਜਾਤ ਪਾਤ ਦੇ ਚਿੱਕੜ 'ਚ ਫਸੇ ਆ ਤੇ ਫਿਰ ਅਸੀਂ ਗੁਰੂ ਸਾਹਿਬ ਦੇ ਕੀ ਲੱਗਦੇ?
ਹੂੰ ਹੂੰ ਇੱਕ ਚੀਜ਼ ਉਹਦਾ ਹੋ ਰਿਹਾ ਵੀ ਆਪਾਂ ਸਾਰੀ ਚੀਜ਼ਾਂ ਨੂੰ ਮੰਨ ਲੈਂਦੇ ਆ, ਪਰ ਇੱਕ ਚੀਜ਼ ਨਹੀਂ ਸਾਡੇ ਚੋਂ ਨਿਕਲਦੀ ਵੀ ਜੇ ਹਿੰਦੂਆਂ ਦੇ ਘਰ ਕੋਈ ਪੈਦਾ ਹੋਇਆ ਨਾ, ਭਾਵੇਂ ਉਹ ਅਹ, ਕਹਿ ਲਓ ਵੀ ਖੱਤਰੀਆਂ ਦੇ ਘਰ ਜੰਮਿਆ, ਭਾਵੇਂ ਉਹ ਅਹ, ਯਾਦਵਾਂ ਦੇ ਘਰ ਜੰਮਿਆ, ਉਹ ਹਿੰਦੂ ਆ। ਤੇ ਸਾਡਾ ਜਦੋਂ ਸਿੱਖ ਅੰਮ੍ਰਿਤ ਵੀ ਛਕ ਲੈਂਦਾ ਨਾ, ਉਹਦੇ ਨਾਲੋਂ ਇਹ ਚੀਜ਼ਾਂ ਨਹੀਂ ਨਿਕਲਦੀਆਂ ਵੀ ਆਹ ਰੰਗਰੇਟਾ ਸਿੱਖ ਆ, ਆਹ ਰਾਮਗੜੀਆ ਸਿੱਖ ਆ, ਆਹ ਰਾਮਦਾਸੀਆ ਸਿੱਖ ਆ।
ਹਾਂਜੀ,
ਇਹ ਚੀਜ਼ਾਂ ਕਿਉਂ ਨਹੀਂ ਨਿਕਲਦੀਆਂ ਸਾਡੇ ਵਿੱਚੋਂ, ਵੀ ਉਹ ਅਸੀਂ ਕਦੋਂ ਨਿਕਲਾਂਗੇ?
ਇਹ ਇੱਕ ਸਿੱਖਾਂ ਨੂੰ, ਪੰਜਾਬੀਆਂ ਨੂੰ ਮੁਹਿੰਮ ਚਲਾਉਣੀ ਪੈਣੀ ਇਹਦੇ ਵਾਸਤੇ।
ਹਾਂ।
ਇਹ ਸਾਰੀਆਂ ਚੀਜ਼ਾਂ ਇੱਕ ਵੱਡੀ ਮੁਹਿੰਮ ਦੇ ਨਾਲ ਨਿਕਲਣੀਆਂ, ਉੱਦਾਂ ਨਹੀਂ ਨਿਕਲਣੀਆਂ।
ਹੂੰ ਹੂੰ
ਕਿਉਂਕਿ ਅਸੀਂ ਬਹੁਤ ਕਰਦੇ ਹਾਂ ਪ੍ਰਚਾਰ, ਬੜੇ ਦਮਗਜੇ ਮਾਰਦੇ ਹਾਂ,
ਹੂੰ
ਵਰਣ ਵੰਡ ਤੇ ਸਾਡੇ ਚੋਂ ਅਜੇ ਵੀ ਨਹੀਂ ਨਿਕਲੀ,
ਨਹੀਂ ਨਿਕਲੀ, ਬਿਲਕੁਲ।
ਕਿਸ ਤਰ੍ਹਾਂ ਨਿਕਲੂਗੀ?
ਹੂੰ
ਬੜੇ ਬੰਦੇ ਪ੍ਰਚਾਰ ਵੀ ਕਰਦੇ ਆ ਵੀ ਉਦਾਂ ਜੀ ਉਹ ਹੁਣ ਬਾਬਾ ਭੁੱਚੋ ਵਾਲਾ ਵੀ ਚਲੋ ਲਾ ਲਓ,
ਹੂੰ ਹੂੰ ਉਹਨਾਂ ਸਿੱਧਾ ਹੀ ਕਹਿ ਤਾ ਨਾ ਵੀ ਚੌਥਾ ਪੌੜਾ ਇਹਨਾਂ ਨੂੰ ਵੱਖਰਾ ਜੀ।
ਨਹੀਂ ਚੌਥਾ ਪੌੜਾ ਕਿਵੇਂ ਕਹਿਤਾ? ਬਾਬਾ ਭੁੱਚੋ ਵਾਲਿਆ ਭਾਂਡੇ ਵੱਖਰੇ ਕਰਤੇ, ਉੱਤੇ ਭਾਂਡਿਆਂ ਤੇ ਨਾਂ ਲਿਖਤੇ, ਉਹਨੂੰ ਲਾਹਨਤ ਨਹੀਂ ਪਾਉਣੀ ਬਣਦੀ।
ਹਾਂ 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 ਬਿਲਕੁਲ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਚੀਜ਼ ਤੇ ਸੰਗਿਆਨ ਲੈਣਾ ਚਾਹੀਦਾ।
ਹਾਂ
ਜਿਹੜਾ ਨਿਹੰਗਾਂ ਸਿੰਘਾਂ ਦੀਆਂ ਜਥੇਬੰਦੀਆਂ 'ਚ ਵੀ ਬਾਟੇ ਦੋ ਕੀਤੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਬਾਟੇ ਵੱਖਰੇ ਕੀਤੇ ਨਹੀਂ।
ਹਾਂ ਜੀ।
ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਚੀਜ਼ ਨੂੰ ਮੰਨਦੇ ਹੁੰਦੇ ਤੇ ਪਹਾੜੀ ਰਾਜਿਆਂ ਨਾਲ ਗੁਰੂ ਸਾਹਿਬ ਦੀ ਵਿਰੋਧਤਾ ਕੀ ਸੀ?
ਹੂੰ ਹੂੰ
ਗੁਰੂ ਸਾਹਿਬ ਨੂੰ ਪਹਾੜੀ ਰਾਜਿਆਂ ਨੇ ਕਿਹਾ ਵੀ ਅਸੀਂ ਇਹਨਾਂ ਛੋਟੀਆਂ ਜਾਤਾਂ ਦੇ ਬਾਟੇ ਨਾਲ ਸਾਂਝ ਨਹੀਂ ਕਰਨੀ, ਸਾਡੇ ਲਈ ਅੰਮ੍ਰਿਤ ਦਾ ਵੱਖਰਾ ਬਾਟਾ ਤਿਆਰ ਕਰੋ, ਅਸੀਂ ਸਾਰੇ ਅੰਮ੍ਰਿਤ ਛਕਾਂਗੇ।
ਹੂੰ ਹੂੰ ਸਾਰੇ ਛਕ ਲਾਂਗੇ।
ਦਸਵੇਂ ਪਾਤਸ਼ਾਹ ਨੇ ਮਨਾ ਕੀਤਾ
ਹੂੰ
ਵੀ ਵੱਖਰਾ ਨਹੀਂ ਹੋ ਸਕਦਾ।
ਬਿਲਕੁਲ।
ਜੇ ਦਸਵੇਂ ਪਾਤਸ਼ਾਹ ਵੱਖਰਾ ਨਹੀਂ ਕਰ ਸਕਦੇ ਤੇ ਤੁਹਾਡੀ ਕੀ ਔਕਾਤ ਹੈ ਤੇ ਤੁਹਾਡੀ ਕੀ ਕਰਤੂਤ ਹੈ?
ਹਾਂ ਹੂੰ
ਭਾਵੇਂ ਨਿਹੰਗ ਸਿੰਘ ਜਥੇਬੰਦੀ ਹੋਣ, ਭਾਵੇਂ ਭੁੱਚੋ ਵਾਲਾ ਬਾਬਾ ਹੋਵੇ, ਜਿਹੜਾ ਉਹ ਕਹਿੰਦਾ ਆਪਣੀ ਗੱਲ ਨੂੰ ਡਿਫੈਂਡ ਕਰਦਾ ਹੋਇਆ ਵੀ ਨਹੀਂ ਜੀ ਹਰਿਮੰਦਰ ਸਾਹਿਬ ਵੀ ਇਦਾਂ ਸੀਗਾ, ਉਹਨੂੰ ਮੈਂ ਬੇਨਤੀ ਸਾਹਿਬ ਦੱਸ ਦਿਆਂ, ਉੱਨੀ ਸੌ ਵੀਹ ਦੇ ਲਾਗੇ ਛਾਗੇ ਪਹਿਲਾਂ ਪੁਜਾਰੀ ਮਨਾ ਕਰਦੇ ਸੀ ਦਲਿਤਾਂ ਦੀ ਦੇਗ ਲੈਣ ਤੋਂ।
ਹੂੰ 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 ਹਾਂ
ਇੱਕ ਦਿਨ ਸਪੈਸ਼ਲ ਫਿਰ ਪ੍ਰੋਗਰਾਮ ਬਣਿਆ,
ਹੂੰ
ਇਸ ਭਾਈਚਾਰੇ ਦੇ ਲੋਕ ਗਏ ਹਰਿਮੰਦਰ ਸਾਹਿਬ ਦੇਗ ਕਰਾਉਣ।
ਹੂੰ।